ਆ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ, ਇਹ ਕੁਟੀ ਰੋਡ Malerkotla ਹੈ ਤੇ ਇਹਦੇ ਉੱਪਰ ਇੱਕ ਦੁਕਾਨ ਖੁੱਲੀ ਹੈ, New Crystal Thind Marble House, ਜਿੱਥੋਂ ਤੁਹਾਨੂੰ ਮਾਰਬਲ ਬਹੁਤ ਹੀ ਸਸਤੇ ਰੇਟਾਂ ਤੇ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ। ਤੇ ਅੱਜ ਅਸੀਂ ਤੁਹਾਨੂੰ ਕੁਝ ਐਸੀਆਂ ਗੱਲਾਂ ਦੱਸਾਂਗੇ ਜਿਹੜੀਆਂ ਆਪਾਂ ਅਕਸਰ ਜਦੋਂ ਆਪਣੇ ਘਰਾਂ ਦੇ ਵਿੱਚ ਮਾਰਬਲ ਲਵਾਉਂਦੇ ਹਾਂ ਗੌਰ ਨਹੀਂ ਕਰਦੇ। ਆਜੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਤੇ ਹਨਾ ਅੱਜ ਮਾਰਬਲ ਦੀ ਇੱਕ ਡੈਡੀਕੇਟਿਡ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਬਾਈ। ਉਹਨਾਂ ਦੀ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ ਟਾਇਲ ਦੀ, ਜਿਹਨੂੰ ਤੁਸੀਂ ਵਧੀਆ ਪਿਆਰ ਦਿੱਤਾ। ਉਹਦੇ ਵਿੱਚ ਕਾਫੀ ਲੋਕਾਂ ਨੇ ਪੁੱਛਿਆ ਸੀਗਾ ਵੀ ਰੇਟ ਨਹੀਂ ਦੱਸੇ। ਕਾਫੀ ਆਈਟਮਾਂ ਦੇ ਰੇਟ ਆਪਾਂ ਨੇ ਦੱਸਤੇ ਸੀ, ਕਈਆਂ ਦੇ ਰਹਿ ਗਏ ਸੀ। ਤੇ ਅੱਜ ਪ੍ਰੋਪਰ ਤੁਹਾਨੂੰ ਸਾਰੇ ਆਈਟਮਾਂ ਦੇ ਰੇਟ ਦੱਸਾਂਗੇ ਤੇ ਰੇਟ ਵੀ ਉਹ ਹੋਣਗੇ ਜਿਹੜੇ ਮਾਰਕੀਟ 'ਚ ਤੁਹਾਨੂੰ ਕਿਤੋਂ ਨਹੀਂ ਮਿਲਣੇ। ਤੇ ਗ੍ਰੇਨਾਈਟ ਦੀਆਂ ਹੋਰ ਬਹੁਤ ਐਸੀਆਂ ਗੱਲਾਂ ਦੱਸਾਂਗੇ ਜਿਹੜੀਆਂ ਆਮ ਦੁਕਾਨਦਾਰ ਤੁਹਾਨੂੰ ਨਹੀਂ ਦੱਸਦੇ। ਔਰ ਤੁਸੀਂ ਲੈਣਾ ਚਾਹੇ ਜਿੱਥੋਂ ਮਰਜ਼ੀ ਹੈ, ਜਿੱਥੋਂ ਮਰਜ਼ੀ ਤੁਸੀਂ ਵੀਡੀਓ ਦੇਖ ਰਹੇ ਹੋ, ਪਰ ਵੀਡੀਓ ਪੂਰੀ ਜ਼ਰੂਰ ਦੇਖ ਲਿਓ, ਕਿਉਂਕਿ ਬਹੁਤ ਐਸੀਆਂ ਚੀਜ਼ਾਂ ਜਾਣਨ ਨੂੰ ਮਿਲਣਗੀਆਂ ਜਿਹੜੇ ਹੋਰ ਦੁਕਾਨਦਾਰ ਨਹੀਂ ਦੱਸਦੇ। ਕਿਉਂ ਨਹੀਂ ਸਿੰਮ ਬਾਈ?
ਹਾਂਜੀ ਹਾਂਜੀ।
ਤੇ ਬਾਕੀ ਆਪਣੇ ਕੋਲ ਕਿਹੜਾ ਕਿਹੜਾ ਮਾਰਬਲ ਹੁੰਦਾ, ਕੀ ਰੇਟ ਹੈ, ਦੱਸ ਦਿਓ ਫਿਰ।
ਆਪਣੇ ਕੋਲ ਸਾਰਾ ਰਾਜਸਥਾਨ ਦਾ ਮਾਲ ਹੈ ਔਰ ਸਾਊਥ ਦਾ ਮਾਲ ਹੈ।
ਸਾਊਥ ਦਾ ਮਾਲ, ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਆਪਾਂ ਇਹ ਤੋਂ ਸ਼ੁਰੂ ਕਰ ਲਈਏ, ਆ ਕਿਹੜਾ,
ਹਾਂਜੀ। ਇਹ ਮਾਰਕਿਨੋ ਬਲੈਕ ਹੈ।
ਇਹਦੀ ਕੀ ਖਾਸੀਅਤ ਹੁੰਦੀ ਹੈ ਵੀਰੇ?
ਮਾਰਕਿਨੋ ਬਲੈਕ ਸਾਰੇ ਕਲਰ ਨੇ ਜਿਹੜੇ ਮਿਲ ਲਵੇ, ਨੇਚਰਲੀ ਕਲਰ ਨੇ ਸਾਰੇ, ਆਰਟੀਫੀਸ਼ੀਅਲ ਵੀ ਹੁੰਦੇ ਨੇ।
ਅੱਛਾ ਜੀ, ਲਓ ਦੋਸਤੋ, ਮਤਲਬ ਜਿਹੜਾ ਗ੍ਰੇਨਾਈਟ ਹੁੰਦਾ ਆਰਟੀਫੀਸ਼ੀਅਲ ਕਲਰ ਦੇ ਵਿੱਚ ਵੀ ਆਉਂਦਾ।
ਹਾਂਜੀ। ਵੀਡੀਓ ਦੇ ਵਿੱਚ ਇੱਕ ਮੈਂ ਇੱਕ ਗੱਲ ਕਹਿਣਾ ਚਾਹਣਾ, ਸਾਡੀਆਂ ਵੀਡੀਓ ਪਾਉਣ ਦਾ ਮਕਸਦ ਇੱਕੋ ਹੀ ਹੈ।
ਠੀਕ ਹੈ ਵੀਰੇ,
ਕੀ ਹੈ ਮਕਸਦ ਸਾਡਾ? ਅਵੇਅਰ ਕਰਨਾ ਲੋਕਾਂ ਨੂੰ।
ਲੋਕਾਂ ਨੂੰ ਅਵੇਅਰ ਕਰਨਾ ਤਾਂ ਕਿ ਲੋਕਾਂ ਦਾ ਜਿਹੜਾ ਧੋਖਾ ਹੁੰਦਾ।
ਕਸਟਮਰ ਚਾਹੇ ਕਸਟਮਰ ਚਾਹੇ ਮਾਲ ਲਵੇ ਨਾ ਲਵੇ, ਉਹ ਉਹਦੀ ਆਪਣੀ ਉਹ ਹੈ।
ਹੂੰ ਹੂੰ ਹੂੰ
ਕਸਟਮਰ ਨਾਲ ਜਿਹੜਾ ਧੋਖਾ ਹੋ ਰਿਹਾ ਉਹ ਨਾ ਹੋਵੇ, ਔਰ ਜਿਹੜੇ ਚੀਜ਼ ਦੇ ਪੈਸੇ ਲਗਾ ਰਿਹਾ ਕਸਟਮਰ ਨੂੰ ਉਹ ਚੀਜ਼ ਮਿਲੇ। ਅਸੀਂ ਉਹ ਚੀਜ਼ਾਂ ਬਾਰੇ ਅਵੇਅਰ ਕਰਨਾ ਕਸਟਮਰ ਨੂੰ।
ਉਹ ਚੀਜ਼ ਮਿਲੇ।
ਵਾਟਰ ਕਲਰ ਹੁੰਦੇ ਨੇ, ਉਹ ਬੈਕ ਹੋਰ ਹੁੰਦੀ ਹੈ, ਫਰੰਟ ਹੋਰ ਹੁੰਦਾ।
ਅੱਛਾ ਜੀ, ਉਹਦਾ ਨੁਕਸਾਨ ਕੀ ਹੁੰਦਾ ਕਸਟਮਰ ਨੂੰ
ਉਹਦਾ ਨੁਕਸਾਨ ਇਹ ਹੈ, ਉਹਨੂੰ ਜੇ ਆਪਾਂ ਫਰੰਟ ਤੇ ਲਾਉਣੇ ਆ, ਕਿਸੇ ਬਾਹਰ ਓਪਨ ਏਰੀਆ 'ਚ ਪੌੜੀ ਤੇ ਲਾਤਾ, ਹਾਂ, ਸਟੈਪ ਤੇ ਲਾਤਾ ਤੇ ਪਿੱਲਰ ਤੇ ਲਾਤਾ, ਫਿਰ ਉਹਦਾ ਲਾਉਣ ਤੋਂ ਬਾਅਦ ਉਹਦਾ ਕਲਰ ਚੇਂਜ ਹੋ ਜਾਂਦਾ ਪੰਜ ਚਾਰ ਮਹੀਨਿਆਂ ਬਾਅਦ।
ਜਦੋਂ ਧੁੱਪ ਪੈਂਦੀ ਹੋਵੇ? ਅੱਛਾ ਜੀ, ਮਤਲਬ
ਅਸਲੀ ਜਿਹੜਾ ਕਲਰ ਹੁੰਦਾ ਉਹ ਨਿਕਲਿਆ ਹੁੰਦਾ। ਇਹਦਾ ਰੇਟ ਹੈ ਜਿਹੜਾ ਅੱਸੀ ਰੁਪਏ ਫੁੱਟ ਹੈ।
ਅੱਸੀ ਰੁਪਏ ਫੁੱਟ ਮਾਰਕੀਟੋਂ ਬਲੈਕ।
ਫੈਕਟਰੀ ਮਾਲ ਚੱਕਦੇ ਆ, ਉਹਦੇ ਵਿੱਚ ਇਹ ਜਿਹੜੀ ਪਾਲਿਸ਼ ਹੁੰਦੀ ਹੈ, ਕਟਿੰਗ ਹੁੰਦੀ ਹੈ, ਉਹ ਸੋਲਾਂ ਹੈਡ ਮਸ਼ੀਨ ਹੈ।
ਅੱਛਾ ਜੀ, ਇਹਦਾ ਵੀ ਫਰਕ ਹੁੰਦਾ।
ਹਾਂਜੀ ਹਾਂਜੀ।
ਓਕੇ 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 ਓਕੇ।
ਔਰ ਲਾਈਨਰ ਪਾਲਿਸ਼ ਹੈ,
ਅੱਛਾ ਜੀ, ਇਹਦਾ ਕੀ ਹੈ, ਮਤਲਬ ਪਾਲਿਸ਼ ਜਿਹੜੀ ਹੈਗੀ ਉਤਰਦੀ ਨਹੀਂ।
ਇਹ ਪਾਲਿਸ਼ ਨਹੀਂ ਉਤਰਦੀ, ਫਿਨਿਸ਼ਿੰਗ ਚੁੱਕਣੀ ਆਏਗੀ। ਔਰ ਇਹਦਾ ਜਿਹੜਾ ਥਿਕਨੈਸ ਹੈ, ਥਿਕਨੈਸ ਸੋਲਾਂ ਐਮ ਐਮ ਆਏਗੀ।
ਆ ਦੇਖ ਲਓ ਥਿਕਨੈਸ ਦੇਖ ਲਓ ਜੀ, ਮਤਲਬ ਕਈ ਐਸੇ ਵੀ ਹੁੰਦੇ ਨੇ ਜਿਵੇਂ ਜਿਹਨਾਂ ਥਿਕਨੈਸ ਬਹੁਤ ਘੱਟ ਹੁੰਦੀ ਆ, ਸੋਲਾਂ ਐਮ ਐਮ ਦੀ ਥਿਕਨੈਸ ਹੋਏਗੀ।
ਹਾਂਜੀ ਹਾਂਜੀ, ਸੋਲਾਂ ਐਮ ਐਮ ਥਿਕਨੈਸ ਆਏਗੀ, ਲਾਈਨਰ ਪਾਲਿਸ਼ ਆਏਗੀ। ਕੁਛ ਐਸੀਆਂ ਫੈਕਟਰੀਆਂ ਜਿੱਥੇ ਲਾਈਨਰ ਪਾਲਿਸ਼ ਹੁੰਦੀ ਹੀ ਨਹੀਂ,
ਅੱਛਾ ਜੀ, ਮਤਲਬ ਕਾਫੀ ਦੁਕਾਨਦਾਰ ਨੇ ਉੱਥੋਂ ਮਾਲ ਲੈਂਦੇ ਨੇ।
ਉੱਥੋਂ ਮਾਲ ਲੈਂਦੇ ਨੇ, ਉਹ ਰੇਟ ਘੱਟ ਕਾਰਨ।
ਹੂੰ ਹੂੰ
ਦੁਕਾਨ ਤੇ ਜਾਂਦਾ ਕਸਟਮਰ ਮਾਲ ਲੈਣ ਵਾਸਤੇ, ਸਰ ਸਾਨੂੰ ਦੋ ਸੌ ਫੁੱਟ ਮਾਲ ਚਾਹੀਦਾ, ਉਹ ਦੋ ਸੌ ਫੁੱਟ ਮਾਲ ਲੈ ਲਿਆ ਉਹਨੇ। ਦੁਕਾਨਦਾਰ ਦੱਸ ਦਿੰਦਾ ਵੀ ਚਾਰ ਥੱਪੀਆਂ ਆਉਣਗੀਆਂ ਜੀ, ਪੰਜ ਥੱਪੀਆਂ ਆਉਣਗੀਆਂ। ਉਹ ਵਿਚਾਰਾ ਕਦੇ ਮੇਜਰਮੈਂਟ ਨਹੀਂ ਕਰਦਾ। ਜੇ ਉਹ ਕਸਟਮਰ ਨੇ ਦੋ ਸੌ ਸਕੁਅਰ ਫੁੱਟ ਲੈਣਾ ਹੈ, ਉਹ ਕਦੇ ਮੇਜਰਮੈਂਟ ਨਹੀਂ ਕਰਦਾ ਹੈਗਾ।
ਸਹੀ ਹੈ, ਠੀਕ ਹੈ ਜੀ।
ਕਸਟ ਦੁਕਾਨਦਾਰ ਕੀ ਕਰਦੇ ਨੇ, ਰੇਟ ਲੋ ਕਰ ਥੱਲੇ ਕਰਕੇ ਮਾਲ ਦੇਈ ਜਾਂਦੇ ਨੇ ਕਸਟਮਰ ਨੂੰ, ਪਰ ਉਹ ਮੇਜਰਮੈਂਟ ਵੀ ਚੈੱਕ ਕਰਨ ਨਾ, ਇਸ ਤਾਂ ਇਹ ਗੱਲ ਕਹਿੰਦੇ ਆ।
ਮਤਲਬ ਕੀ ਹੁੰਦਾ ਮੇਅਰਮੈਂਟ ਦੇ ਵਿੱਚ ਘੱਟ
ਮੇਜਰਮੈਂਟ ਦੇ ਵਿੱਚ ਮਤਲਬ ਇਹ ਦੋ ਸੌ ਫੁੱਟ ਮਾਲ ਹੈ, ਇੱਕ ਸੌ ਨੱਬੇ ਫੁੱਟ ਮਾਲ ਜਾ ਰਿਹਾ।
ਖਰੀਦਦੇ ਹੋ ਨਾ, ਤਿੰਨ ਚਾਰ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ। ਜਿੱਦਾਂ ਪਾਲਿਸ਼ ਬਾਰੇ ਜ਼ਰੂਰ ਪੁੱਛਿਓ, ਇੱਕ ਥਿਕਨੈਸ, ਜਿਹੜੀ ਥਿਕਨੈਸ ਹੁੰਦੀ ਹੈ ਆਪਣੇ ਕੋਲੇ ਮਿਲਦੀ ਆ ਸੋਲਾਂ ਐਮ ਐਮ।
ਸੋਲਾਂ ਐਮ ਐਮ।
ਇੱਕ ਮਾਲ ਹੈ ਉਹ ਟੈਸਟ ਚੈੱਕ ਜ਼ਰੂਰ ਕਰਿਓ, ਮਤਲਬ ਲੈਂਥ ਬ੍ਰੈਥ ਕਰਕੇ ਤੁਸੀਂ ਉਹਨੂੰ ਗੁਣਾ ਕਰ ਸਕਦੇ ਹੋ, ਤੁਹਾਨੂੰ ਮਾਲ ਦਾ ਪਤਾ ਲੱਗ ਜਾਊਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਹੁਣ ਆਪਾਂ ਅੱਗੇ ਦੇਖਦੇ ਹਾਂ ਬਾਈ। ਆ ਵੀ ਪੀਸ, ਮਤਲਬ ਕਿ ਜ਼ਿਆਦਾਤਰ ਲੋਕ ਬਲੈਕ ਹੀ ਲਵਾਉਂਦੇ ਨੇ ਨਾ ਰਸੋਈ ਵਗੈਰਾ ਦੇ।
ਹਾਂਜੀ, ਜ਼ਿਆਦਾ ਬਲੈਕ ਟ੍ਰੈਂਡ।
ਇਹ ਕਿਹੜਾ ਆ ਗਿਆ ਜੀ, ਇਹਦੇ ਬਾਰੇ ਦੱਸ ਦਿਓ।
ਇਹ ਬਗੈਰਾ ਬਗੈਰਾ ਬਲੈਕ।
ਅੱਛਾ, ਬਗੈਰਾ ਬਲੈਕ, ਠੀਕ ਹੈ ਜੀ।
ਹਾਂਜੀ, ਬਲੈਕ।
ਦੇਖੋ ਪਹਿਲਾਂ ਤਾਂ ਮਾਲ ਦੀ ਫਿਨਿਸ਼ਿੰਗ ਚੈੱਕ ਕਰੋ, ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਦੇ ਹਾਂ ਬਾਈ ਉਹਨਾਂ ਨਾਲ।
ਦੇਖੋ ਜੀ, ਮਤਲਬ ਕਿੰਨਾ ਕੁ ਪਸੰਦ ਕਰਦੇ ਨੇ ਬਾਈ ਇਹਨੂੰ ਲੋਕ?
ਬਲੈਕ ਨੂੰ ਜ਼ਿਆਦਾ ਟ੍ਰੈਂਡ ਆਪਣੇ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਜ਼ਿਆਦਾ ਟ੍ਰੈਂਡ ਹੈ ਹਨਾ,
ਹਾਂਜੀ, ਬਲੈਕ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ। ਕਲਰ ਤਾਂ ਆਪਣੇ ਮੋਸਟਲੀ ਸਾਰੇ ਹੀ ਪਏ ਨੇ, ਬਰਾਊਨ ਪਿਆ, ਆਈਸ ਵਾਈਟ ਪਿਆ, ਹਿਮਾਲਿਆ ਬਰਾਊਨ ਪਿਆ, ਲਗਭਗ ਸਾਰੇ ਕਲਰ ਪਏ ਨੇ। ਟੈਨ ਬਰਾਊਨ ਪਿਆ ਸਾਊਥ ਦਾ ਮਾਲ।
ਸਾਰੇ ਕਲਰ ਆਪਣੇ ਕੋਲ ਮਿਲ ਆਜੋ।
ਤੇ ਬਗੇਰਾ ਬਲੈਕ ਦਾ ਜਿਹੜਾ ਰੇਟ ਹੈ ਸਾਡੇ ਲਵੇ ਪਚੱਤਰ ਰੁਪਏ, ਪਚੱਤਰ ਰੁਪਏ ਮਾਲ ਆਉਂਦਾ, ਬਿਗ ਲੋਡ ਦੇ ਵਿੱਚ ਆਉਂਦਾ। ਲੋਡ ਵੱਡੇ ਵੱਡੇ ਹੁੰਦੇ ਨੇ।
ਠੀਕ ਹੈ।
ਆਮ ਦੁਕਾਨਾਂ ਤੇ ਕੀ ਮਿਲਦਾ? ਕੋਈ ਦਸ ਪੀਸ ਪਏ ਨੇ, ਕੋਈ ਪੰਜ ਪੀਸ ਪਏ ਨੇ। ਸਾਡੇ ਵਿੱਚ ਇੱਕ ਲਾਟ ਚਾਰ ਹਜ਼ਾਰ ਫੁੱਟ ਦਾ ਲੈ ਲਓ।
ਅੱਛਾ ਜੀ, ਮਤਲਬ ਇਹਦਾ ਚਾਹੇ ਚਾਰ ਹਜ਼ਾਰ ਫੁੱਟ ਲੈ ਲਓ, ਆਪਣੇ ਦੁਕਾਨ ਦੇ ਉੱਪਰ ਪਿਆ।
ਹਾਂਜੀ, ਚਾਰ ਹਜ਼ਾਰ ਫੁੱਟ ਪਿਆ, ਆਲਰੇਡੀ ਰੈਡੀ ਪਿਆ ਹੱਲੇ ਮਾਲ।
ਕੀ ਬਾਤ ਹੈ।
ਹਾਂਜੀ ਪਿਆ।
ਤੇ ਇੱਕ ਜਿਵੇਂ ਬਲੈਕ ਤਾਂ ਆਪਾਂ ਨੇ ਦੇਖ ਲਿਆ ਹਨਾ, ਉਹਦੇ ਵਿੱਚ ਉਦੋਂ ਬਾਅਦ ਆਹ ਕਲਰ ਦੇਖੋ ਜੀ, ਇਹ ਜਦੋਂ ਅਸੀਂ ਚੈੱਕ ਕਰ ਰਹੇ ਸੀ ਵੀਰੇ, ਇਹਦੇ ਵਿੱਚ ਮੈਨੂੰ ਲੱਗਦਾ ਜਿਹੜੀ ਸਲਿੱਪ ਹੈ ਉਹ ਵੀ ਘੱਟ ਆ ਹਨਾ।
ਹਾਂਜੀ, ਇਹ ਆਈਸ ਵਾਈਟ ਹੈ। ਆਹ ਲੈਦਰ ਲੁੱਕ ਦੇ ਵਿੱਚ ਹੈ। ਲੈਦਰ ਮਤਲਬ ਇਹਦੀ ਜਿਹੜੀ ਫਿਨਿਸ਼ਿੰਗ ਫਰੰਟ ਕੀਤਾ ਹੋਇਆ ਨਾ ਇਹਦਾ, ਇਹ ਲੈਦਰ ਕੀਤਾ ਹੋਇਆ।
ਅੱਛਾ ਅੱਛਾ ਜੀ,
ਪੋਰਚ ਦੇ ਵਿੱਚ ਲਾਉਣਾ ਹੈ, ਰੈਂਪ ਦੇ ਵਿੱਚ ਲਾਉਣਾ ਹੈ, ਸੀੜੀਆਂ ਤੇ ਪੌੜੀਆਂ ਤੇ ਲਾਉਣਾ ਹੈ।
ਹਾਂ ਹਾਂ
ਇਹ ਕੁਝ ਲੋਕ ਮਤਲਬ ਇਹ ਕਹਿੰਦੇ ਨੇ ਵੀ ਅਸੀਂ ਗਲੋਕਸੀ ਨਹੀਂ ਲਗਾਉਣਾ, ਪਲੇਨ ਨਹੀਂ ਲਗਾਉਣਾ, ਸਾਡੇ ਲੈਦਰ ਲੁੱਕ 'ਚ ਲਾਉਣਾ।
ਹੂੰ ਹੂੰ ਇਹ ਗਲੋਸੀ ਜ਼ਿਆਦਾ ਸਲਿਪਰੀ ਹੁੰਦਾ,
ਹਾਂਜੀ, ਇਹ ਲੈਦਰ ਲੁੱਕ ਦੇ ਵਿੱਚ ਹੈ।
ਫਿਰ ਇਹਦਾ ਤਾਂ ਰੇਟ ਵੀ ਜ਼ਿਆਦਾ ਹੋਊਗਾ ਯਾਰ।
ਨਹੀਂ ਨਹੀਂ, ਰੇਟ ਤਾਂ ਬਹੁਤ ਜ਼ਿਆਦਾ ਘੱਟ ਨੇ ਵੀਰੇ। ਰੇਟ ਜਿਹੜਾ ਪਚਾਸੀ ਰੁਪਏ।
ਮਤਲਬ ਪਚਾਸੀ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆਈਸੀ ਵਾਈਟ ਜਿਹਨੂੰ ਆਪਾਂ ਕਹਿੰਦੇ ਆ, ਗ੍ਰੇ ਕਲਰ ਜਿਹਾ, ਉਹ ਮਿਲ ਜਾਊਗਾ।
ਹਾਂਜੀ ਹਾਂਜੀ, ਆਈਸ ਵਾਈਟ। ਹਾਂਜੀ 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 ਹਾਂਜੀ, Super black.
ਕਿਆ ਸੁਪਰ ਬਲੈਕ, ਮਤਲਬ ਜਮਾ ਹੀ ਬਲੈਕ ਹੈ ਹਨਾ। ਤੇ ਇਹਦਾ ਪ੍ਰਾਈਸ ਵਗੈਰਾ
ਇਹਦਾ ਪ੍ਰਾਈਸ ਨੱਬੇ ਰੁਪਏ ਹੈ।
ਉਹਦਾ ਪਚਾਸੀ ਆ ਗਿਆ, ਇਹਦਾ ਨੱਬੇ ਹੋ ਗਿਆ, ਮਤਲਬ ਬਲੈਕ ਦੇ ਵਿੱਚ ਤੁਹਾਨੂੰ ਫਰਕ ਆਪ ਹੀ ਦਿਖ ਜਾਊਗਾ।
ਇਹਦਾ ਨੱਬੇ। ਹਾਂਜੀ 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 ਹਾਂਜੀ,
ਉਸ ਤੋਂ ਬਾਅਦ ਬਰਾਊਨ ਤੇ ਆ ਜਾਂਦੇ ਆਪਾਂ।
ਟੈਨ ਬਰਾਊਨ ਸਾਊਥ।
ਅੱਛਾ, ਇਹ ਸਾਊਥ ਦਾ ਮਾਲ ਆ। ਦੇਖੋ ਜੀ, ਸਾਊਥ ਦਾ ਮਾਲ ਦੇਖਣ 'ਚ ਤੁਹਾਨੂੰ ਪਤਾ ਲੱਗੂਗਾ।
ਹਾਂਜੀ, ਇਹ ਸਾਊਥ। ਹਾਂਜੀ ਹਾਂਜੀ,
ਮਤਲਬ ਸਾਊਥ ਦੇ ਮਾਲ ਦੀ ਖਾਸੀਅਤ, ਮੇਨ ਖਾਸੀਅਤ ਕੀ ਹੁੰਦੀ ਹੈ ਵੀਰੇ?
ਫਿਨਿਸ਼ਿੰਗ ਜ਼ਿਆਦਾ ਹੁੰਦੀ ਹੈ, ਥਿਕਨੈਸ ਜ਼ਿਆਦਾ ਹੁੰਦੀ ਹੈ।
ਅੱਛਾ ਜੀ, ਤਾਂ ਰੇਟ ਦਾ ਵੀ ਥੋੜਾ ਜ਼ਿਆਦਾ ਫਰਕ ਹੁੰਦਾ ਇਹਦਾ ਰੇਟ।
ਹਾਂਜੀ ਹਾਂਜੀ, ਰੇਟ ਥੋੜਾ ਪਲੱਸ ਹੁੰਦਾ।
ਦੇਖੋ ਜੀ, ਇੱਧਰ ਆਓ, ਆ ਵੀ ਮਾਲ ਤੁਸੀਂ ਬਹੁਤ ਲੋਕਾਂ ਦੇ ਲੱਗਿਆ ਹੋਇਆ ਦੇਖਿਆ ਹੋਊਗਾ। ਦੇਖੋ ਜੀ, ਇਹਦਾ ਪ੍ਰਾਈਸ ਕੀ ਆ ਭਾਜੀ? ਪ੍ਰਾਈਸ ਦੱਸ ਦਿਓ ਇਹਦਾ।
ਇਹਦਾ ਕੁੱਲ ਪ੍ਰਾਈਸ ਜਿਹੜਾ ਪਚਾਸੀ ਰੁਪਏ ਫੁੱਟ ਹੈ।
ਮਤਲਬ ਪਚਾਸੀ ਰੁਪਏ ਫੁੱਟਾ। ਦੇਖ ਲਓ ਤੁਸੀਂ, ਸੌ ਤੋਂ ਘੱਟ ਆ ਜਿਹੜਾ ਰੇਟ ਸਾਰਾ, ਜਿਹੜਾ ਮਾਰਬਲ ਤੁਹਾਨੂੰ ਸੌ ਤੋਂ ਘੱਟ ਹੀ ਮਿਲੂਗਾ।
ਹਾਂਜੀ
ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਮਾਰਬਲ ਆਪਣੇ ਕੋਲ?
ਹਾਂਜੀ ਹਾਂਜੀ, ਆਪਣੇ ਸੱਠ ਰੁਪਏ ਫੁੱਟ ਤੋਂ ਸਟਾਰਟਿੰਗ ਹੈ।
ਲਓ ਜੀ, ਇਹ ਵੀ ਬਹੁਤ ਵੱਡਾ ਧਮਾਕਾ ਮਾਰਬਲ ਜਿਹੜਾ ਹੈਗਾ, ਮਤਲਬ ਸੱਠ ਰੁਪਏ ਫੁੱਟ ਤੋਂ ਬਾਈ ਉਹਨਾਂ ਦੀ ਦੁਕਾਨ ਤੇ ਤੁਹਾਨੂੰ ਮਿਲ ਜਾਊਗਾ।
ਹਾਂਜੀ, ਇਹਦੀ ਗ੍ਰੇਨਾਈਟ ਦੀ ਖਾਸੀਅਤ ਇੱਕ ਇਹ ਹੈ, ਜੇ ਆਪਾਂ ਇਹਨੂੰ ਸਾਈਡ ਤੇ ਲਗਾ ਦਿੰਦੇ ਹਾਂ ਨਾ, ਰੈਂਪ ਵਗੈਰਾ ਤੇ ਪੌੜੀਆਂ ਲਗਾ ਦਿੰਦੇ ਹਾਂ, ਅਗਰ ਇਹਨੂੰ ਸਾਈਡ ਤੋਂ ਦੇਖਦੇ ਆਪਾਂ ਐਂ ਜਿੱਦਾਂ ਚਮਕਦਾ ਜਿਵੇਂ ਡਾਇਮੰਡ ਚਮਕਦਾ ਹੁੰਦਾ।
ਠੀਕ ਹੈ ਜੀ। ਅੱਛਾ, ਜਿਵੇਂ ਟਾਈਗਰ ਵਾਲਾ ਲੁੱਕ ਜੀ ਹੁੰਦੀ ਆ, ਉਹ ਲੁੱਕ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ, ਟਾਈਗਰ ਲੁੱਕ ਵੀ ਪਈ ਆਪਣੇ ਲਈ, ਹਿਮਾਲਿਆ ਬਰਾਊਨ ਪਿਆ ਹੈ।
ਤੇ ਇੱਧਰ ਦੇਖ ਲਓ ਜੀ, ਆਹ ਟਾਈਗਰ ਲੁੱਕ ਚ ਆ ਗਿਆ, ਹਿਮਾਲਯਨ ਬਰਾਊਨ ਪਿਆ। ਮਤਲਬ ਇਹਦੀ ਤਾਂ ਟੌਰ ਹੀ ਅੱਡ ਹੈ।
ਹਾਂਜੀ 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 ਹਾਂਜੀ, ਇਹਦਾ ਪ੍ਰਾਈਸ ਕੁੱਲ ਪਚਾਸੀ ਰੁਪਏ ਫੁੱਟ ਹੈ।
ਇਹ ਕਿੰਨੇ ਦਾ, ਇਹਦਾ ਕੀ ਪ੍ਰਾਈਸ ਆ ਬਾਈ? ਠੀਕ ਹੈ ਜੀ, ਲੈਦਰ ਲੁੱਕ ਇਹ ਵੀ ਓਕੇ, ਇਹ ਵੀ ਬਹੁਤ ਸੋਹਣਾ ਚਮਕੂਗਾ ਜਦੋਂ ਲਾਈਟ ਪੈਣੀ ਹੈ ਇਹਦੇ ਤੇ।
ਇਹ ਵੀ ਲੈਦਰ ਲੁੱਕ ਦੇ ਵਿੱਚ ਹੀ ਹੈ। ਇਹਦਾ ਜਿਹੜਾ ਬੇਸ ਹੈ ਲੈਦਰ ਹੈ। ਹਾਂਜੀ ਹਾਂਜੀ ਹਾਂਜੀ, ਆਹ ਕਟਾਈਜ਼ ਆ ਗਿਆ।
ਅੱਛਾ ਜੀ, ਇਹਦੀ ਤਾਂ ਵੈਸੇ ਥਿਕਨੈਸ ਹੀ ਤੁਸੀਂ ਦੇਖ ਲਓ, ਤੁਹਾਨੂੰ ਵੈਸੇ ਹੀ ਪਤਾ ਲੱਗਦਾ ਕਿ ਕਿੰਨੀ ਜਿਹੜੀ ਹੈਗੀ ਆ ਇਹਦੀ ਕੁਆਲਿਟੀ ਹੋਏਗੀ। ਹੋਰ ਕੀ ਕੀ ਮਿਲਦਾ ਆਪਣੇ ਕੋਲ? ਗ੍ਰੇਨੇਡ ਦੀ ਗੱਲ ਹੋ ਗਈ।
ਬਾਕੀ ਆਪਣੇ ਲਈ ਟਾਈਲ ਮਿਲ ਜਾਂਦੀ ਹੈ, ਸਾਰੇ ਸਾਈਜ਼ ਮਿਲ ਜਾਂਦੇ ਨੇ, ਸੈਨੀਟਰੀ ਦਾ ਸਮਾਨ ਮਿਲ ਜਾਂਦਾ, ਸਭ ਕੁਝ ਹਾਜ਼ਰ ਆਪਣੇ ਲਵੇ।
ਅੱਛਾ ਠੀਕ ਹੈ ਜੀ, ਠੀਕ ਹੈ ਜੀ। ਮਤਲਬ A to Z ਅਗਰ ਤੁਸੀਂ ਘਰ ਤਿਆਰ ਕਰ ਰਹੇ ਹੋ, A to Z ਚੀਜ਼ ਇਹਨਾਂ ਕੋਲੇ ਮਿਲ ਜੂਗੀ। ਟਾਈਲ ਇਹਨਾਂ ਕੋਲੇ ਮਿਲਦੀ ਆ, ਗ੍ਰੇਨਾਈਟ ਆਪਾਂ ਨੇ ਦੇਖ ਹੀ ਲਿਆ ਅੱਜ ਵੀਡੀਓ ਦੇ ਵਿੱਚ, ਉਹ ਇਹਨਾਂ ਕੋਲੇ ਮਿਲਦਾ। ਹੋਮ ਡੈਕੋਰ ਦੀਆਂ ਆਈਟਮਾਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਮਾਰਬਲ ਦੇ ਵਿੱਚ, ਉਹ ਇਹਨਾਂ ਕੋਲ ਮਿਲਦੀਆਂ ਨੇ।
ਹਾਂਜੀ
ਬਾਕੀ ਸੈਂਟਰੀ ਦਾ ਸਾਰਾ ਸਮਾਨ ਮਿਲਦਾ ਹਨਾ, ਜਿਵੇਂ ਆਪਾਂ ਜਨਰਲੀ ਟੂਟੀਆਂ ਵਗੈਰਾ ਦੀ ਗੱਲ ਕਰ ਲਈਏ, ਸਾਰਾ ਕੁਝ, ਸਾਰਾ ਸੈਂਟਰੀ ਦਾ ਸਮਾਨ ਤੁਹਾਨੂੰ ਮਿਲ ਜੂਗਾ, ਮਤਲਬ ਹੋਲਸੇਲ ਰੇਟਾਂ ਤੇ ਮਿਲੂਗਾ।
ਹਾਂਜੀ ਹਾਂਜੀ, ਮਿਲਦਾ, ਸਾਰਾ ਹੋਲਸੇਲ ਰੇਟਾਂ ਤੇ ਮਿਲੂਗਾ ਮਾਲ। ਇਸ ਤੋਂ ਟਰਾਈ ਕਰੇ, ਟਰਾਈ ਕਰਨ ਦੇ ਬਾਅਦ ਉਹਦੀ ਕੁਆਲਿਟੀ ਵੀ ਦੇਖੇ ਵੀ ਕੁਆਲਿਟੀ ਜੈਨੂਅਨ ਹੈ ਕੀ ਹੈ।
ਓਕੇ ਓਕੇ ਓਕੇ,
ਐਸੀ ਨਹੀਂ ਇਹ ਕਹਿੰਦੇ ਕਸਟਮਰ ਨੇ ਮਤਲਬ ਘਰ ਬਣਾਉਣਾ ਹੈ, ਕਸਟਮਰ ਘਰ ਕਿਹੜਾ ਇੱਕ ਵਾਰੀ ਬਣਦਾ, ਦੋ ਵਾਰੀ ਨਹੀਂ ਬਣਦਾ ਹੈਗਾ।
ਨਹੀਂ ਬਣਦਾ ਹੈਗਾ ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਕਸਟਮਰ ਸਾਡੇ ਲਈ ਇੱਕ ਵਾਰ ਆਵੇ, ਅਸੀਂ ਉਹਨੂੰ ਅਵੇਅਰ ਕਰੀਏ ਵੀ ਮਾਰਕੀਟ 'ਚ ਤੁਹਾਡੇ ਨਾਲ ਇਸ ਤਰ੍ਹਾਂ ਧੋਖੇ ਵੀ ਹੋਣੇ ਨੇ, ਇਸ ਤਰ੍ਹਾਂ ਦਾ ਮਾਲ ਹੈ।
ਅੱਜ ਪਤਾ ਨਹੀਂ ਕਿਵੇਂ ਪੈਸਾ ਲਗਾ ਰਹੇ ਆਪਣੇ ਘਰ ਨੂੰ ਬਣਾਉਣ ਵਾਸਤੇ, ਬਹੁਤ ਮੁਸੀਬਤ ਨਾਲ ਪੈਸਾ ਬਣਦਾ ਹੈ।
ਹੂੰ, ਇਹ ਗੱਲ ਸਹੀ ਹੈ ਜੀ। ਹਾਂ,
ਇਸ ਤਾਂ ਸਿਰਫ ਇਹੀ ਚਾਹੁੰਦੇ ਆ ਵੀ ਸਾਡੇ ਲਵੇ ਆਵੇ ਕਸਟਮਰ, ਅਸੀਂ ਉਹਨੂੰ ਅਵੇਅਰ ਕਰੀਏ ਵੀ ਮਾਰਕੀਟ ਦੇ ਵਿੱਚ ਸਹੀ ਜਗ੍ਹਾ ਲੱਗੇ, ਅਗਲੇ ਦਾ ਸਹੀ ਘਰ, ਕਸਟਮਰ ਦਾ ਸਹੀ ਸਾਰਾ ਕੰਮ ਹੋਵੇ ਪੂਰਾ, ਅਸੀਂ ਪ੍ਰੋਪਰ ਉਹਨੂੰ ਗਾਈਡ ਕੀਤਾ ਜਾਊਗਾ।
ਮਤਲਬ ਜਿਹੜਾ ਉਹਦਾ ਪੈਸਾ ਉਹ ਸਹੀ ਜਗ੍ਹਾ ਲੱਗੇ, ਹਾਂ, ਸਹੀ ਕੰਮ ਹੋਵੇ,
ਮਾਲ ਚਾਹੇ ਮਾਰਕੀਟ 'ਚੋਂ ਜਿੱਥੋਂ ਮਰਜ਼ੀ ਲੈ ਲਓ।
ਮਤਲਬ ਮੁੱਕਦੀ ਗੱਲ ਹੈ।
ਹਾਂਜੀ
ਤੇ ਹੁਣ ਬਾਈ ਜਿਹੜਾ ਵੀਡੀਓ ਨੂੰ ਸ਼ੇਅਰ ਕਰੂਗਾ, ਜਿਹੜਾ ਆਪਣਾ ਪੇਜ ਆ ਉਹਨੂੰ ਲਾਈਕ ਕਰੂਗਾ, ਪੇਜ ਦਾ ਨਾਮ ਵੀ ਦੱਸ ਦਿਓ।
ਹਾਂਜੀ ਪੇਜ ਦਾ ਨਾਮ ਆਪਣਾ Crystal New Thind Marble House ਹੈ। ਇੰਸਟਾਗ੍ਰਾਮ ਤੇ ਬਣਿਆ ਹੋਇਆ ਹੈ, YouTube ਤੇ ਬਣਿਆ ਹੋਇਆ ਹੈ, Facebook ਤੇ ਬਣਿਆ ਹੋਇਆ ਹੈ, ਤਿੰਨੇ ਚੱਲ ਰਹੇ ਨੇ ਅਕਾਊਂਟ।
ਫੇਸਬੁੱਕ ਤੇ ਬਣਾਇਆ।
ਲਾਈਕ ਕਰਕੇ ਆਵੇ, ਸਕਰੀਨਸ਼ਾਟ ਲੈ ਕੇ ਆਵੇ। ਉਹਨੂੰ ਜਿਹੜਾ ਅਸੀਂ ਮਤਲਬ ਪੌੜੀਆਂ ਦੇ ਵਿੱਚ ਜਾਂ ਕਿਚਨ ਦੇ ਵਿੱਚ ਪੱਟੀ ਪਾਈ ਜਾਂਦੀ ਹੈ, ਵਾਈਟ ਪੱਟੀ ਹੈ ਚਾਰ ਫੁੱਟੀ, ਛਿਆਨਵੇਂ ਫੁੱਟ ਹੁੰਦਾ।
ਠੀਕ ਹੈ ਜੀ, ਓਕੇ, ਠੀਕ ਹੈ ਜੀ,
ਇੱਕ ਇਹਦੇ ਵਿੱਚ ਹੋਰ ਚੱਕਰ ਵੀ ਹੈ, ਜਿਹੜਾ ਛਿਆਨਵੇਂ ਫੁੱਟ ਮਾਰਕੀਟ ਦੇ ਵਿੱਚ ਜਿਹੜਾ ਬੰਡਲ ਤੁਹਾਨੂੰ ਮਿਲੂਗਾ ਹਜ਼ਾਰ ਰੁਪਏ ਦਾ ਮਿਲੂਗਾ, ਪਰ ਐਕਚੁਅਲੀ ਇਹ 'ਚ ਜਿਹੜਾ ਮਾਲ ਹੁੰਦਾ ਛਿਆਨਵੇਂ ਫੁੱਟ ਹੁੰਦਾ।
ਓਕੇ,
ਕਸਟਮਰ ਆਉਂਦਾ, ਗ੍ਰੇਨਾਈਟ ਲੈਂਦਾ, ਸਾਡੇ ਪੇਜ ਨੂੰ ਫੋਲੋ ਕਰਕੇ ਆਉਂਦਾ, ਸਕਰੀਨਸ਼ਾਟ ਲੈ ਕੇ ਆਉਂਦਾ, ਉਹਨੂੰ ਹਾਫ ਰੇਟ ਦਿੱਤਾ ਜਾਊਗਾ। ਮੰਨ ਲਓ
ਮਤਲਬ ਜਿੰਨਾ ਰੇਟ ਮਿਲਣਾ ਉਹਦੇ ਹਾਫ ਰੇਟ ਤੇ ਮਿਲੂਗਾ।
ਮਾਰਕੀਟ 'ਚ ਟਰਾਈ ਕਰਕੇ ਆਵੇ, ਅਸੀਂ ਉਹਦੇ ਨੂੰ ਹਾਫ ਰੇਟ ਤੇ ਦੇਵਾਂਗੇ।
ਓਕੇ, ਹਾਫ ਰੇਟ ਤੇ ਦਵਾਂਗੇ।
ਹਾਂਜੀ
ਠੀਕ ਹੈ ਜੀ। ਤੇ ਇਸ ਕਰਕੇ ਇਹਨਾਂ ਦੀ ਵੀਡੀਓ ਜਿਹੜੀ ਉਹਨੂੰ ਇਹਨੂੰ ਸ਼ੇਅਰ ਵੀ ਕਰ ਦਿਓ। ਬਾਕੀ ਇਹਨਾਂ ਦੇ ਬਾਈ ਉਹਨਾਂ ਦੇ ਪੇਜ ਨੇ, ਉਹਨਾਂ ਨੂੰ ਲਾਈਕ ਕਰ ਲਿਓ, ਫੋਲੋ ਕਰ ਲਿਓ, ਕਿਉਂਕਿ ਪੇਜ ਦੇ ਉੱਪਰ ਆਪਣੀ ਜਿਹੜੀ ਵੀਡੀਓਜ਼ ਨੇ ਪਾਉਂਦੇ ਰਹਿੰਦੇ ਨੇ।
ਹਾਂਜੀ
ਹਨਾ, ਹਰ ਇੱਕ ਨਵੀਂ ਨਵੀਂ ਆਈਟਮ ਦਾ ਤੁਹਾਨੂੰ ਪਤਾ ਲੱਗਦਾ ਰਹੇਗਾ। ਬਾਕੀ ਇਹਨਾਂ ਦੀ ਵੀਡੀਓ ਨਾਲ ਆਪਾਂ ਵੀ ਮਿਲਦੇ ਰਹਾਂਗੇ, ਆਪਣੇ ਪੇਜ ਤੇ ਵੀ ਇਹਨਾਂ ਨੂੰ ਅਪਡੇਟ ਕਰਦੇ ਰਹਾਂਗੇ, ਕਿਉਂਕਿ ਇਹਨਾਂ ਕੋਲੇ ਮਾਲ ਜੈਨੂਇਨ ਆ, ਲੋਕ ਕਿਤੋਂ ਲੈ ਕੇ ਜਿਹੜੇ ਕਸਟਮਰ ਨੇ ਬਹੁਤ ਖੁਸ਼ ਹੁੰਦੇ ਨੇ। ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਬਹੁਤ ਜਲਦ ਹੋਰ ਫੇਰ ਮਿਲਾਂਗੇ।
ਹਾਂਜੀ ਹਾਂਜੀ।
ਹੱਸਦੇ ਰਹੋ, ਵਸਦੇ ਰਹੋ, ਮਿਲਦੇ ਹਾਂ ਬਹੁਤ ਹੀ ਜਲਦ। ਧੰਨਵਾਦ।